ਸੋਹਣੀ ਸੁਨੱਖੀ ਦਿਖਣ ਵਾਲੀ ਪਿੰਕੀ ਆਪਣੇ ਪਤੀ ਦੇ ਪਿਆਰ ਨੂੰ ਤੇ ਆਪਣੇ ਘਰ ਪਰਿਵਾਰ ਦੀ ਇੱਜ਼ਤ ਨੂੰ ਭੁੱਲ ਕੇ ਕੁਝ ਐਸਾ ਕਦਮ ਚੱਕ ਜਾਂਦੀ ਹੈ ਕਿ ਫਿਰ ਉਹਨੂੰ ਸਾਰੀ ਜ਼ਿੰਦਗੀ ਵਾਸਤੇ ਪਛਤਾਉਣਾ ਪੈ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਰੋਪੜ ਦੀ ਰਹਿਣ ਵਾਲੀ ਪਿੰਕੀ ਦਾ ਪਟਿਆਲੇ ਦੇ ਰਹਿਣ ਵਾਲੇ ਪਵਨ ਕੁਮਾਰ ਦੇ ਨਾਲ ਵਿਆਹ ਹੋ ਜਾਂਦਾ ਆ। ਪਵਨ ਕੁਮਾਰ ਲੋਹੇ ਦਾ ਕੰਮਕਾਰ ਕਰਦਾ ਸੀ। ਪਵਨ ਦਾ ਕੰਮਕਾਰ ਵਿਆਹ ਤੋਂ ਪਹਿਲਾਂ ਬਹੁਤਾ ਜ਼ਿਆਦਾ ਨਹੀਂ ਸੀ, ਸਿਰਫ ਨਾਰਮਲ ਕੰਮਕਾਰ ਸੀ। ਪਰ ਜਦੋਂ ਪਵਨ ਦਾ ਪਿੰਕੀ ਦੇ ਨਾਲ ਵਿਆਹ ਹੋ ਜਾਂਦਾ ਆ ਤਾਂ ਵਿਆਹ ਤੋਂ ਬਾਅਦ ਪਵਨ ਕੁਮਾਰ ਦਾ ਕੰਮਕਾਰ ਵਧੀਆ ਚੱਲ ਪੈਂਦਾ ਹੈ ਤੇ ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਆਪਣੀ ਇੱਕ ਮਿੱਲ ਲਾ ਲੈਂਦਾ ਹੈ। ਪਿੰਕੀ ਨੇ ਵੀ ਐਮਏ ਬੀਐਡ ਤੱਕ ਦੀ ਪੜ੍ਹਾਈ ਕੀਤੀ ਹੁੰਦੀ ਹੈ। ਪਵਨ ਕੁਮਾਰ ਦਾ ਕੰਮਕਾਰ ਵਧੀਆ ਚੱਲਦਾ ਹੁੰਦਾ ਆ, ਵਧੀਆ ਪੈਸਾ ਬਣਦਾ ਹੁੰਦਾ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਪਿੰਕੀ ਤੇ ਪਵਨ ਦੇ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਬੇਟਾ ਪੈਦਾ ਹੁੰਦਾ ਆ। ਬੇਟੇ ਦੇ ਜਨਮ ਤੋਂ 2 ਸਾਲਾਂ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਬੇਟੀ ਜਨਮ ਲੈਂਦੀ ਹੈ। ਨਾਲ ਦੀ ਨਾਲ ਪਵਨ ਆਪਣੇ ਕੰਮਕਾਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਜਾ ਰਿਹਾ ਹੁੰਦਾ ਆ। ਘਰ ਦੇ ਵਿੱਚ ਤੰਗੀ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਸਾਰੇ ਜਣੇ ਆਪਣੀ ਆਪਣੀ ਜਗ੍ਹਾ ਤੇ ਖੁਸ਼ ਹੁੰਦੇ ਨੇ, ਸਿਰਫ ਇੱਕ ਪਿੰਕੀ ਨੂੰ ਛੱਡ ਕੇ। ਕਿਉਂਕਿ ਪਵਨ ਆਪਣੇ ਕੰਮਕਾਰ ਨੂੰ ਵਧਾਉਣ ਦੇ ਚੱਕਰ ਦੇ ਵਿੱਚ, ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹ ਗੱਲ ਭੁੱਲ ਚੁੱਕਿਆ ਸੀ ਕਿ ਪਿੱਛੇ ਘਰ ਦੇ ਵਿੱਚ ਉਹਦੀ ਇੱਕ ਪਤਨੀ ਵੀ ਹੈ ਜਿਹਨੂੰ ਉਹਦੀ ਜ਼ਰੂਰਤ ਹੈ। ਪਵਨ ਆਪਣੇ ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਰਹਿੰਦਾ ਸੀ ਕਿ ਉਹ ਆਪਣੀ ਪਤਨੀ ਨੂੰ ਟਾਈਮ ਨਹੀਂ ਦੇ ਪਾ ਰਿਹਾ ਸੀ। ਪਵਨ ਸਵੇਰ ਹੁੰਦੇ ਹੀ ਆਪਣੇ ਘਰ ਤੋਂ ਆਪਣੀ ਮਿੱਲ ਦੇ ਲਈ ਨਿਕਲ ਜਾਂਦਾ। ਸਾਰਾ ਦਿਨ ਉਹ ਉੱਥੇ ਬਿਜ਼ੀ ਰਹਿੰਦਾ ਤੇ ਜਦੋਂ ਘਰ ਆਉਂਦਾ ਤਾਂ ਉਹ ਬਹੁਤ ਥੱਕਿਆ ਹੋਇਆ ਹੁੰਦਾ ਸੀ। ਘਰੇ ਆਉਂਦੀ ਸਾਰ ਉਹ ਆਪਣਾ ਖਾਣਾ ਖਾਂਦਾ ਤੇ ਸੌਂ ਜਾਂਦਾ। ਤੇ ਇੱਧਰ ਪਿੰਕੀ ਰੋਜ਼ ਰਾਤ ਨੂੰ ਆਪਣੇ ਪਤੀ ਦਾ ਪਿਆਰ ਪਾਉਣ ਦੇ ਲਈ ਤਰਸਦੀ ਰਹਿੰਦੀ ਸੀ। ਉਹ ਚਾਹੁੰਦੀ ਸੀ ਕਿ ਉਹਦਾ ਪਤੀ ਪਹਿਲਾਂ ਦੀ ਤਰ੍ਹਾਂ ਉਹਦੇ ਨਾਲ ਰੋਮਾਂਸ ਕਰੇ, ਉਹਦੇ ਨਾਲ ਬੈਠ ਕੇ ਕੋਈ ਗੱਲਬਾਤ ਕਰੇ, ਪਰ ਉਹਦਾ ਪਤੀ ਘਰ ਆਉਂਦੇ ਹੀ ਸੌਂ ਜਾਂਦਾ ਸੀ। ਪਵਨ ਆਪਣੇ ਕੰਮਕਾਰ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਰਹਿੰਦਾ ਸੀ ਕਿ ਉਹਦਾ ਖਾਣਾ ਖਾਣ ਦਾ ਵੀ ਕੋਈ ਪੱਕਾ ਟਾਈਮ ਨਹੀਂ ਸੀ। ਹੁਣ ਉਹਦੀਆਂ ਇਹ ਆਦਤਾਂ ਕਰਕੇ ਉਹਨੂੰ ਸ਼ੂਗਰ ਵੀ ਹੋ ਜਾਂਦੀ ਹੈ, ਜਿਸ ਕਰਕੇ ਉਹ ਬਹੁਤ ਹੀ ਜਲਦੀ ਥੱਕ ਜਾਂਦਾ ਸੀ ਤੇ ਘਰ ਆਉਂਦਿਆਂ ਹੀ ਸੌਂ ਜਾਂਦਾ ਸੀ। ਹੁਣ ਦਿਨੋਂ ਦਿਨ ਪਵਨ ਦੀ ਹਾਲਤ ਗੰਭੀਰ ਹੁੰਦੀ ਜਾ ਰਹੀ ਸੀ ਤੇ ਸ਼ੂਗਰ ਦੀ ਬਿਮਾਰੀ ਉਸ ਦੇ ਉੱਤੇ ਹਾਵੀ ਹੁੰਦੀ ਜਾ ਰਹੀ ਸੀ। ਪਵਨ ਇੰਨਾ ਜ਼ਿਆਦਾ ਹੁਣ ਥੱਕਣ ਲੱਗ ਪਿਆ ਸੀ ਕਿ ਉਹ ਆਪਣੀ ਗੱਡੀ ਚਲਾ ਕੇ ਫੈਕਟਰੀ ਵੀ ਨਹੀਂ ਜਾ ਪਾਉਂਦਾ ਸੀ। ਇਸ ਲਈ ਉਹ ਆਪਣੀ ਗੱਡੀ ਚਲਾਉਣ ਦੇ ਲਈ ਇੱਕ ਡਰਾਈਵਰ ਰੱਖ ਲੈਂਦਾ ਤੇ ਉਸ ਮੁੰਡੇ ਦਾ ਨਾਮ ਹੁੰਦਾ ਹੈ ਹੈਪੀ। ਹੈਪੀ ਨੂੰ ਪਵਨ ਨੇ ਉਸ ਦੇ ਮਾਮੇ ਦੇ ਕਹਿਣ ਦੇ ਉੱਤੇ ਰੱਖਿਆ ਸੀ, ਜੋ ਹਸਪੀਟਲ ਦੇ ਵਿੱਚ ਜੌਬ ਕਰਦਾ ਸੀ। ਉਸੇ ਹਸਪੀਟਲ ਦੇ ਵਿੱਚ ਪਵਨ ਆਪਣੀ ਸ਼ੂਗਰ ਦੀ ਟ੍ਰੀਟਮੈਂਟ ਕਰਾ ਰਿਹਾ ਸੀ। ਪਵਨ ਨੇ ਜਿਸ ਦਿਨ ਦਾ ਹੈਪੀ ਨੂੰ ਕੰਮ ਤੇ ਰੱਖਿਆ ਸੀ ਤਾਂ ਉਦੋਂ ਦਾ ਇਹਦਾ ਕਾਫੀ ਬੋਝ ਘਟ ਗਿਆ ਸੀ, ਕਿਉਂਕਿ ਜਦੋਂ ਵੀ ਕਿਤੇ ਦਿਨ ਰਾਤ ਪਵਨ ਨੇ ਕਿਤੇ ਜਾਣਾ ਹੁੰਦਾ ਤਾਂ ਇਹ ਹੈਪੀ ਨੂੰ ਆਪਣੇ ਨਾਲ ਲੈ ਕੇ ਜਾਂਦਾ ਸੀ। ਪਵਨ ਦੀ ਉਮਰ 45-46 ਸਾਲ ਦੇ ਕਰੀਬ ਸੀ ਤੇ ਇਹਦੀ ਪਤਨੀ ਜੋ ਪਿੰਕੀ ਸੀ ਉਹਦੀ ਉਮਰ 40 ਸਾਲ ਦੇ ਕਰੀਬ ਸੀ। ਪਰ ਘਰ ਦੇ ਵਿੱਚ ਜ਼ਿਆਦਾ ਪੈਸਾ ਹੋਣ ਕਰਕੇ ਜੋ ਪਿੰਕੀ ਸੀ ਇਹਨੇ ਆਪਣੀ ਬਾਡੀ ਨੂੰ ਪੂਰਾ ਮੇਨਟੇਨ ਕਰਕੇ ਰੱਖਿਆ ਹੋਇਆ ਸੀ ਤੇ ਦੇਖਣ ਦੇ ਵਿੱਚ ਇਹਦੀ ਉਮਰ ਘੱਟ ਲੱਗਦੀ ਸੀ। ਪਵਨ ਹੁਣ ਪਿੰਕੀ ਨੂੰ ਬਿਲਕੁਲ ਵੀ ਉਹ ਪਿਆਰ ਨਹੀਂ ਦੇ ਪਾ ਰਿਹਾ ਸੀ ਜੋ ਪਿਆਰ ਉਹ ਉਸ ਨੂੰ ਵਿਆਹ ਤੋਂ ਬਾਅਦ ਦਿੰਦਾ ਆ ਰਿਹਾ ਸੀ। ਇਸ ਲਈ ਜੋ ਪਿੰਕੀ ਸੀ ਉਹ ਅਕਸਰ ਹੀ ਉਦਾਸ ਰਹਿੰਦੀ ਸੀ। ਇਸ ਲਈ ਹੁਣ ਜਦੋਂ ਪਿੰਕੀ ਆਪਣੇ ਡਰਾਈਵਰ ਹੈਪੀ ਦੇ ਵੱਲ ਦੇਖਦੀ ਤਾਂ ਉਹਨੂੰ ਦੇਖਦਿਆਂ ਸਾਰ ਹੀ ਪਸੰਦ ਕਰ ਬੈਠਦੀ ਹੈ, ਕਿਉਂਕਿ ਹੈਪੀ ਦੀ ਉਮਰ 25-26 ਸਾਲ ਦੇ ਕਰੀਬ ਸੀ ਦੇਖਣ ਦੇ ਵਿੱਚ ਉਹ ਕਾਫੀ ਸੋਹਣਾ ਸੀ, ਕਾਫੀ ਹੱਟਾ-ਕੱਟਾ ਸੀ। ਪਿੰਕੀ ਦੇ ਮਨ ਦੇ ਵਿੱਚ ਹੈਪੀ ਨੂੰ ਦੇਖ ਕੇ ਹੁਣ ਗਲਤ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਹੁਣ ਪਿੰਕੀ ਗੱਲਾਂ-ਗੱਲਾਂ ਦੇ ਵਿੱਚ ਹੈਪੀ ਨੂੰ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦੀ ਸੀ, ਪਰ ਉਹ ਇੱਕ ਗੱਲੋਂ ਡਰ ਵੀ ਜਾਂਦੀ ਸੀ ਕਿ ਕਿਤੇ ਇਹ ਗੱਲ ਜੇ ਬਾਹਰ ਨਿਕਲ ਗਈ ਤਾਂ ਪੂਰਾ ਪਰਿਵਾਰ ਬਰਬਾਦ ਹੋ ਜਾਊਗਾ। ਪਰ ਉਧਰ ਦੂਜੇ ਪਾਸੇ ਜੋ ਹੈਪੀ ਹੁੰਦਾ ਆ, ਉਹਨੂੰ ਇਹ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਉਹਦੀ ਜੋ ਮਾਲਕਣ ਹੈ, ਪਿੰਕੀ ਹੈ, ਉਹ ਉਸ ਤੋਂ ਕੀ ਚਾਹੁੰਦੀ ਹੈ, ਉਹ ਉਹਨੂੰ ਕੀ ਕਹਿਣਾ ਚਾਹੁੰਦੀ ਹੈ। ਪਿੰਕੀ ਆਨੇ ਬਹਾਨੇ ਹੈਪੀ ਦੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ। ਉਹਦਾ ਇਹ ਕੰਮ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਪਰ ਉਹਨੂੰ ਮੌਕਾ ਨਹੀਂ ਮਿਲ ਰਿਹਾ ਸੀ। ਪਰ ਇੱਕ ਦਿਨ ਫਿਰ ਉਹਨੂੰ ਮੌਕਾ ਮਿਲ ਜਾਂਦਾ ਆ। ਇੱਕ ਦਿਨ ਹੈਪੀ ਪਵਨ ਨੂੰ ਪਿਕ ਕਰਨ ਦੇ ਲਈ ਲੇਟ ਹੋ ਜਾਂਦਾ ਆ ਤੇ ਇੱਧਰ ਪਵਨ ਹੈਪੀ ਦੀ ਵੇਟ ਕਰ ਕਰਕੇ ਆਪ ਹੀ ਕਾਰ ਡਰਾਈਵ ਕਰਕੇ ਮੰਡੀ ਗੋਬਿੰਦਗੜ੍ਹ ਚਲਿਆ ਜਾਂਦਾ ਹੈ। ਉਹਦੇ ਪਿੱਛੋਂ ਹੈਪੀ ਉੱਥੇ ਆ ਜਾਂਦਾ ਆ ਤੇ ਜਦੋਂ ਪਿੰਕੀ ਦਰਵਾਜ਼ਾ ਖੋਲਦੀ ਹੈ ਤਾਂ ਹੈਪੀ ਖੜਾ ਹੁੰਦਾ ਆ ਤੇ ਫਿਰ ਉਹ ਹੈਪੀ ਨੂੰ ਡਾਂਟਣ ਲੱਗ ਜਾਂਦੀ ਹੈ ਕਿ ਤੂੰ ਅੱਜ ਲੇਟ ਕਿਉਂ ਹੋ ਗਿਆ, ਤੇਰੀ ਵਜ੍ਹਾ ਕਰਕੇ ਪਵਨ ਅੱਜ ਖੁਦ ਡਰਾਈਵ ਕਰਕੇ ਮੰਡੀ ਗੋਬਿੰਦਗੜ੍ਹ ਗਿਆ। ਥੋੜਾ ਬਹੁਤਾ ਹੈਪੀ ਨੂੰ ਡਾਂਟਣ ਤੋਂ ਬਾਅਦ ਪਿੰਕੀ ਉਹਨੂੰ ਆਪਣੇ ਘਰ ਦੇ ਅੰਦਰ ਲੈ ਜਾਂਦੀ ਹੈ ਤੇ ਫਿਰ ਕਮਰੇ ਦੇ ਵਿੱਚ ਲੈ ਜਾਂਦੀ ਹੈ। ਫਿਰ ਉਹਦੇ ਨਾਲ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਗੱਲਾਂ ਕਰਦੇ ਸਾਰ ਹੀ ਸਿੱਧਾ ਉਹ ਆਪਣੇ ਪੁਆਇੰਟ ਤੇ ਆ ਜਾਂਦੀ ਹੈ। ਉਧਰ ਉਹ ਹੈਪੀ ਵੀ ਸਮਝ ਜਾਂਦਾ ਆ ਕਿ ਇਹ ਕਰੋੜਾਂ ਦੀ ਜੋ ਉਹਦੀ ਮਾਲਕਣ ਹੈ, ਇਹ ਉਸ ਤੋਂ ਕੀ ਚਾਹੁੰਦੀ ਹੈ। ਤੇ ਫਿਰ ਉਸ ਦਿਨ ਇਹ ਪਿੰਕੀ ਹਵਸ ਦੀਆਂ ਉਹ ਸਾਰੀਆਂ ਹੱਦਾਂ ਪਾਰ ਕਰਦੀ ਹੈ ਜੋ ਉਹ ਬਹੁਤ ਸਮੇਂ ਤੋਂ ਸੋਚ ਰਹੀ ਸੀ, ਉਹ ਹੈਪੀ ਦੇ ਨਾਲ ਕਰਨਾ ਚਾਹ ਰਹੀ ਸੀ। ਉਸ ਦਿਨ ਪਹਿਲੀ ਵਾਰ ਇਹ ਦੋਨੋਂ ਜਣੇ ਉੱਥੇ ਸਬੰਧ ਬਣਾਉਂਦੇ ਨੇ ਤੇ ਉਸ ਦਿਨ ਤੋਂ ਬਾਅਦ ਇਹਨਾਂ ਦੋਨਾਂ ਨੂੰ ਸਵਾਦ ਪੈ ਚੁੱਕਿਆ ਸੀ। ਜੋ ਇਹ ਪਿੰਕੀ ਸੀ, ਇਹਨੂੰ ਹੈਪੀ ਚਾਹੀਦਾ ਸੀ ਤੇ ਜੋ ਹੈਪੀ ਸੀ, ਉਹਨੂੰ ਪੈਸਾ ਚਾਹੀਦਾ ਸੀ। ਪਰ ਦੂਜੇ ਪਾਸੇ ਹੈਪੀ ਵੀ ਉਨਾ ਹੀ ਜ਼ਿਆਦਾ ਬਿਜ਼ੀ ਸੀ ਜਿੰਨਾ ਪਵਨ ਰਹਿੰਦਾ ਸੀ, ਕਿਉਂਕਿ ਹੈਪੀ ਹਰ ਸਮੇਂ ਪਵਨ ਦੇ ਨਾਲ ਰਹਿੰਦਾ ਸੀ। ਹੁਣ ਇਹ ਦੋਨੇ ਹਰ ਸਮੇਂ ਇਹੀ ਸੋਚਦੇ ਰਹਿੰਦੇ ਨੇ ਕਿ ਇਹ ਦੋਨੇ ਇੱਕ ਦੂਜੇ ਨੂੰ ਕਿਵੇਂ ਮਿਲ ਸਕਣ, ਇਹ ਕਿਹੜਾ ਪਲਾਨ ਬਣਾਉਣ। ਫਿਰ ਇੱਥੇ ਹੈਪੀ ਆਪਣਾ ਦਿਮਾਗ ਚਲਾਉਂਦਾ ਆ ਤੇ ਉਹ ਆਪਣੇ ਮਾਲਕ ਪਵਨ ਨੂੰ ਕਹਿੰਦਾ ਆ ਕਿ ਮੈਨੂੰ ਲੱਗਦਾ ਆ ਦਿਨੋਂ ਦਿਨ ਤੁਹਾਡੀ ਤਬੀਅਤ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ, ਤਾਂ ਇਸ ਕਰਕੇ ਜਦੋਂ ਆਪਾਂ ਆਫਿਸ ਤੋਂ ਘਰ ਆ ਜਾਂਦੇ ਆ, ਜੇ ਘਰ ਦੇ ਕੰਮ ਹੋਇਆ ਕਰਨਗੇ ਤਾਂ ਉਹ ਵੀ ਮੈਂ ਹੀ ਕਰ ਦਿਆ ਕਰੂੰਗਾ। ਇਹ ਸੁਣ ਕੇ ਪਵਨ ਨੂੰ ਵੀ ਹੋ ਜਾਂਦਾ ਆ ਕਿ ਚੱਲ ਠੀਕ ਹੈ, ਮੈਂ ਘਰ ਆ ਕੇ ਆਪਣਾ ਆਰਾਮ ਕਰ ਲਿਆ ਕਰੂੰਗਾ। ਹੁਣ ਘਰ ਦੇ ਕੰਮਾਂ ਦੀ ਜੋ ਸਿਰਦਰਦੀ ਸੀ, ਉਹ ਵੀ ਉਹਦੇ ਸਿਰ ਤੋਂ ਲਹਿ ਜਾਂਦੀ ਹੈ। ਇਸ ਤੋਂ ਬਾਅਦ ਫਿਰ ਹੈਪੀ ਹੀ ਇਹਨਾਂ ਦੇ ਆਫਿਸ ਤੋਂ ਬਾਅਦ ਜਿਹੜੇ ਘਰ ਦੇ ਕੰਮ ਹੁੰਦੇ ਨੇ, ਉਹ ਕਰਨ ਲੱਗਦਾ। 2-4 ਦਿਨ ਉਹ ਘਰ ਦੇ ਸਾਰੇ ਕੰਮਕਾਰ ਕਰਦਾ ਹੈ, ਪਰ ਕੰਮ ਕਰਦਿਆਂ ਹੋਇਆਂ ਉਹਨੂੰ ਕਾਫੀ ਦੇਰ ਹੋ ਜਾਂਦੀ ਸੀ, ਕਾਫੀ ਹਨੇਰਾ ਹੋ ਜਾਂਦਾ ਸੀ। ਹੁਣ ਇੱਥੇ ਹੈਪੀ ਪਵਨ ਨੂੰ ਕਹਿੰਦਾ ਆ ਕਿ ਰਾਤ ਨੂੰ ਜਦ ਮੈਂ ਘਰ ਜਾਂਦਾ ਤਾਂ ਕਾਫੀ ਹਨੇਰਾ ਹੋ ਜਾਂਦਾ ਆ, ਰਸਤੇ ਦੇ ਵਿੱਚ ਕਾਫੀ ਚੋਰ ਉਚੱਕੇ ਵੀ ਹੁੰਦੇ ਨੇ, ਕਾਫੀ ਵਾਰਦਾਤਾਂ ਹੁੰਦੀਆਂ ਨੇ, ਮੈਨੂੰ ਡਰ ਲੱਗਦਾ ਆ। ਤਾਂ ਪਵਨ ਕਹਿੰਦਾ ਆ ਕਿ ਕਾਫੀ ਰਾਤ ਹੋ ਚੁੱਕੀ ਹੁੰਦੀ ਆ, ਹੁਣ ਤੂੰ 2-3 ਘੰਟਿਆਂ ਵਾਸਤੇ ਆਪਣੇ ਘਰ ਕੀ ਕਰਨ ਜਾਣਾ ਆ? ਤੂੰ ਇੱਥੇ ਆਪਣੇ ਘਰ ਦੇ ਵਿੱਚ ਹੀ ਰੋਟੀ ਖਾ ਲਿਆ ਕਰ ਤੇ ਰਾਤ ਨੂੰ ਇੱਥੇ ਹੀ ਸੌਂ ਜਾਇਆ ਕਰ। ਜੇ ਤੂੰ ਆਪਣੇ ਘਰ ਜਾਣਾ ਹੀ ਹੁੰਦਾ ਆ ਤਾਂ ਹਫ਼ਤੇ ਬਾਅਦ ਇੱਕ ਗੇੜਾ ਮਾਰ ਆਇਆ ਕਰ। ਅਸਲ ਦੇ ਵਿੱਚ ਹੈਪੀ ਤੇ ਪਿੰਕੀ ਦਾ ਇਹ ਪਹਿਲਾਂ ਹੀ ਪਲਾਨ ਬਣਾਇਆ ਹੋਇਆ ਸੀ। ਪਿੰਕੀ ਨੇ ਕਿਹਾ ਸੀ ਕਿ ਤੂੰ ਕੁਝ ਇਹੋ ਜਿਹਾ ਕਰ ਕਿ ਤੂੰ ਰਾਤ ਨੂੰ ਵੀ ਸਾਡੇ ਘਰ ਦੇ ਵਿੱਚ ਹੀ ਰੁਕ ਜਾਇਆ ਕਰੇ। ਹੁਣ ਜਿਵੇਂ ਹੀ ਪਵਨ ਘਰ ਆ ਕੇ ਥੱਕ ਟੁੱਟ ਕੇ ਸੌਂ ਜਾਂਦਾ ਤਾਂ ਹੈਪੀ ਤੇ ਪਿੰਕੀ ਦੀ ਰਾਸਲੀਲਾ ਸ਼ੁਰੂ ਹੋ ਜਾਂਦੀ।
ਲਗਾਤਾਰ 1 ਮਹੀਨਾ ਇਹਨਾਂ ਦੇ ਘਰ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਰਹਿੰਦਾ ਆ। ਉਧਰ ਹੁਣ ਹੈਪੀ ਵੀ ਖੁਸ਼ ਹੁੰਦਾ ਤੇ ਪਿੰਕੀ ਵੀ ਪੂਰੀ ਖੁਸ਼ ਹੁੰਦੀ ਹੈ। ਪਰ ਇੱਥੇ ਪਵਨ ਦੇ ਦਿਮਾਗ ਦੇ ਵਿੱਚ ਸ਼ੱਕ ਪੈਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਪਿਛਲੇ 1-1.5 ਮਹੀਨੇ ਤੋਂ ਇਸ ਪਿੰਕੀ ਨੇ ਆਪਣੇ ਪਤੀ ਪਵਨ ਦੇ ਨਾਲ ਕੋਈ ਵੀ ਲੜਾਈ ਝਗੜਾ ਨਹੀਂ ਕੀਤਾ ਸੀ, ਕੋਈ ਵੀ ਨੋਕ-ਝੋਕ ਨਹੀਂ ਕੀਤੀ ਸੀ। ਜਿਹੜੀ ਜਨਾਨੀ ਪਵਨ ਦੇ ਨਾਲ ਹਮੇਸ਼ਾ ਲੜਦੀ ਝਗੜਦੀ ਰਹਿੰਦੀ ਸੀ, ਕਹਿੰਦੀ ਰਹਿੰਦੀ ਸੀ ਕਿ ਤੂੰ ਮੈਨੂੰ ਟਾਈਮ ਨਹੀਂ ਦਿੰਦਾ, ਉਹ ਜਨਾਨੀ ਨੇ ਹੁਣ 1.5 ਮਹੀਨਾ ਹੋ ਗਿਆ ਸੀ ਉਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਕੀਤਾ ਸੀ ਤੇ ਉਹਨੂੰ ਕਦੇ ਨਹੀਂ ਕਿਹਾ ਸੀ ਕਿ ਤੂੰ ਮੈਨੂੰ ਟਾਈਮ ਨਹੀਂ ਦਿੰਦਾ। ਹੁਣ ਪਵਨ ਦੇ ਦਿਮਾਗ ਦੇ ਵਿੱਚ ਸ਼ੱਕ ਤਾਂ ਆ ਚੁੱਕਿਆ ਸੀ, ਪਰ ਉਹ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ। ਇੱਕ ਦਿਨ ਉਹ ਰਾਤ ਨੂੰ ਜਲਦੀ ਰੋਟੀ ਖਾਂਦਾ ਆ ਤੇ ਸੌਂ ਜਾਂਦਾ ਹੈ। ਜਿਵੇਂ ਹੀ ਰਾਤ ਦੇ 11-12 ਵਜੇ ਦਾ ਟਾਈਮ ਹੁੰਦਾ ਆ ਤਾਂ ਪਿੰਕੀ ਆਪਣੇ ਕਮਰੇ ਦੇ ਵਿੱਚੋਂ ਨਿਕਲਦੀ ਹੈ ਤੇ ਹੈਪੀ ਦੇ ਕਮਰੇ ਦੇ ਵਿੱਚ ਜਾ ਕੇ ਕੁੰਡੀ ਲਾ ਲੈਂਦੀ ਹੈ। ਪਵਨ ਉਸ ਦਿਨ ਸੁੱਤਾ ਨਹੀਂ ਹੁੰਦਾ, ਉਹ ਉੱਥੋਂ ਉੱਠਦਾ ਤੇ ਦੱਬੇ ਪੈਰੀਂ ਉਸ ਕਮਰੇ ਕੋਲ ਚਲਿਆ ਜਾਂਦਾ ਹੈ, ਪਰ ਕਮਰਾ ਅੰਦਰੋਂ ਬੰਦ ਹੁੰਦਾ ਹੈ। ਪਵਨ ਖਿੜਕੀ ਦੇ ਵਿੱਚੋਂ ਅੰਦਰਲਾ ਸਾਰਾ ਸੀਨ ਆਪਣੀ ਅੱਖੀਂ ਦੇਖ ਲੈਂਦਾ ਹੈ, ਜੋ ਬਹੁਤ ਹੀ ਸ਼ਰਮਨਾਕ ਸੀ। 42 ਸਾਲ ਦੀ ਇਹ ਪਿੰਕੀ ਆਪਣੇ ਤੋਂ ਅੱਧੀ ਉਮਰ ਦੇ ਮੁੰਡੇ ਦੇ ਨਾਲ ਜਿਸਮਾਨੀ ਸਾਰੀਆਂ ਹੱਦਾਂ ਪਾਰ ਕਰ ਰਹੀ ਸੀ। ਇਹ ਸਭ ਦੇਖ ਕੇ ਪਵਨ ਦਾ ਦਿਲ ਟੁੱਟ ਜਾਂਦਾ ਆ। ਪਹਿਲਾਂ ਤਾਂ ਉਹ ਸੋਚਦਾ ਹੈ ਕਿ ਉਹ ਇਹਨਾਂ ਦੋਨਾਂ ਨੂੰ ਇੱਥੇ ਹੀ ਮਾਰ ਦੇਵੇ, ਪਰ ਉਹ ਫਿਰ ਸੋਚਦਾ ਆ ਕਿ ਜੇਕਰ ਇਹੋ ਜਿਹਾ ਕੁਝ ਕਰਤਾ ਤਾਂ ਫਿਰ ਉਹਨੂੰ ਜੇਲ੍ਹ ਜਾਣਾ ਪੈ ਜੂ ਤੇ ਪਿੱਛੇ ਉਹਦੇ ਬੱਚੇ ਰੁਲ ਜਾਣਗੇ। ਉੱਥੇ ਫਿਰ ਪਵਨ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਸੌਂ ਜਾਂਦਾ। ਥੋੜੀ ਦੇਰ ਬਾਅਦ ਪਿੰਕੀ ਵਾਪਸ ਉੱਥੇ ਆਉਂਦੀ ਹੈ ਤੇ ਉਹ ਵੀ ਸੌਂ ਜਾਂਦੀ ਹੈ। ਅਗਲੀ ਸਵੇਰ ਪਵਨ ਹੈਪੀ ਦੇ ਨਾਲ ਮਿਲਣ ਚਲਿਆ ਜਾਂਦਾ ਹੈ, ਪਰ ਪਵਨ ਨੂੰ ਚੈਨ ਨਹੀਂ ਆ ਰਿਹਾ ਹੁੰਦਾ। ਪਵਨ ਖੰਨੇ ਰਹਿੰਦੇ ਆਪਣੇ ਭਰਾ ਰਾਜਕੁਮਾਰ ਨੂੰ ਆਪਣੇ ਕੋਲ ਬੁਲਾਉਂਦਾ ਤੇ ਸਾਰੀ ਕਹਾਣੀ ਦੱਸਦਾ ਹੈ। ਪਵਨ ਦਾ ਭਰਾ ਵੀ ਇਹ ਸੁਣ ਕੇ ਹੈਰਾਨ ਹੁੰਦਾ ਆ ਕਿ ਇਸ ਉਮਰ ਦੇ ਵਿੱਚ ਆ ਕੇ ਉਹਦੀ ਭਾਬੀ ਨੂੰ ਆਖਰ ਇਹ ਕੀ ਹੋ ਗਿਆ। ਪਵਨ ਆਪਣੇ ਭਰਾ ਨੂੰ ਪੁੱਛਦਾ ਆ ਕਿ ਬਿਨਾਂ ਕੋਈ ਹੰਗਾਮਾ ਕੀਤੇ, ਬਿਨਾਂ ਕੋਈ ਰੌਲਾ ਰੱਪਾ ਪਾਏ ਆਪਾਂ ਇਹਨਾਂ ਦੋਨਾਂ ਨੂੰ ਮਿਲਣੋਂ ਕਿਵੇਂ ਰੋਕ ਸਕਦੇ ਹਾਂ? ਤਾਂ ਫਿਰ ਪਵਨ ਦਾ ਭਰਾ ਕਹਿੰਦਾ ਆ ਕਿ ਕਿਸੇ ਨਾ ਕਿਸੇ ਤਰੀਕੇ ਜੋ ਹੈਪੀ ਹੈ ਇਹਦੀ ਘਰ ਦੇ ਵਿੱਚ ਐਂਟਰੀ ਬੰਦ ਕਰ ਦੇ ਤੇ ਫਿਰ ਥੋੜੇ ਦਿਨ ਬਾਅਦ ਇਹਦੀ ਕੋਈ ਗਲਤੀ ਕੱਢ ਕੇ ਜਾਂ ਫਿਰ ਕੋਈ ਬਹਾਨਾ ਬਣਾ ਕੇ ਇਹਨੂੰ ਨੌਕਰੀ ਤੋਂ ਕੱਢ ਦੋ। ਇਸ ਤਰ੍ਹਾਂ ਕਰਨ ਨਾਲ ਦੋਨੇ ਇਹ ਇੱਕ ਦੂਜੇ ਨੂੰ ਮਿਲ ਨਹੀਂ ਸਕਣਗੇ ਤੇ ਸਾਰਾ ਕੁਝ ਆਪੇ ਠੀਕ ਹੋ ਜਾਊਗਾ। ਉੱਥੇ ਪਵਨ ਵੀ ਫਿਰ ਇਦਾਂ ਹੀ ਕਰਦਾ ਆ, ਉਹ ਰਾਹ ਜਾਂਦੇ ਜਾਂਦੇ ਹੈਪੀ ਨੂੰ ਗੱਡੀ ਦੇ ਵਿੱਚੋਂ ਲਾਹ ਦਿੰਦਾ ਆ। ਉਹਨੂੰ ਕਹਿੰਦਾ ਆ ਕਿ ਜੇਕਰ ਕੋਈ ਮੈਨੂੰ ਕੰਮ ਹੋਊ ਤਾਂ ਮੈਂ ਆਪੇ ਹੈਂਡਲ ਕਰ ਲੂੰ, ਜੇ ਮੈਨੂੰ ਤੇਰੀ ਲੋੜ ਪਊਗੀ ਤਾਂ ਮੈਂ ਤੈਨੂੰ ਬੁਲਾ ਲੂੰਗਾ। ਉਸ ਦਿਨ ਹੈਪੀ ਪਵਨ ਦੇ ਘਰ ਨਹੀਂ ਜਾਂਦਾ ਤਾਂ ਘਰ ਦੇ ਵਿੱਚ ਜੋ ਪਿੰਕੀ ਹੁੰਦੀ ਹੈ ਉਹ ਬੇਸਬਰੀ ਦੇ ਨਾਲ ਹੈਪੀ ਦੀ ਉਡੀਕ ਕਰ ਰਹੀ ਹੁੰਦੀ ਹੈ, ਪਰ ਹੈਪੀ ਉਦਣ ਇਹਨਾਂ ਦੇ ਘਰ ਨਹੀਂ ਜਾਂਦਾ। ਅਗਲੇ ਦਿਨ ਪਵਨ ਨੇ ਕਿਤੇ ਜਾਣਾ ਹੁੰਦਾ ਆ ਤੇ ਹੈਪੀ ਕੰਮ ਤੇ ਲੇਟ ਆਉਂਦਾ ਆ। ਹੈਪੀ ਜਦੋਂ ਆਉਂਦਾ ਤਾਂ ਪਵਨ ਉਹਨੂੰ ਡਾਂਟਣ ਲੱਗ ਜਾਂਦਾ ਤੇ ਉਹਦੇ ਹੱਥ ਦੇ ਵਿੱਚ ਪੈਸੇ ਫੜਾ ਦਿੰਦਾ ਤੇ ਉਹਨੂੰ ਕਹਿੰਦਾ ਆ ਕਿ ਅੱਜ ਤੱਕ ਦਾ ਜੋ ਤੇਰਾ ਹਿਸਾਬ ਬਣਦਾ ਸੀ ਉਹ ਤੂੰ ਆਹ ਚੱਕ, ਤੂੰ ਕੱਲ ਤੋਂ ਕੰਮ ਤੇ ਨਾ ਆਈਂ। ਉੱਥੇ ਹੈਪੀ ਕਹਿੰਦਾ ਆ ਕਿ ਮੇਰਾ ਕਸੂਰ ਕੀ ਹੈ? ਤਾਂ ਪਵਨ ਕਹਿੰਦਾ ਆ ਕਿ ਮੈਂ ਇੱਕ ਸ਼ੂਗਰ ਪੇਸ਼ੈਂਟ ਆ, ਮੈਨੂੰ ਟਾਈਮ ਸਿਰ ਦਵਾਈਆਂ ਚਾਹੀਦੀਆਂ ਹੁੰਦੀਆਂ ਨੇ, ਮੈਂ ਟਾਈਮ ਸਿਰ ਡਾਕਟਰ ਦੇ ਕੋਲ ਹਸਪੀਟਲ ਜਾਣਾ ਹੁੰਦਾ ਆ, ਪਰ ਤੂੰ ਬੜਾ ਕੇਅਰਲੈਸ ਬੰਦਾ ਆ, ਤੂੰ ਧਿਆਨ ਨਹੀਂ ਰੱਖਦਾ, ਤੂੰ ਹਮੇਸ਼ਾ ਲੇਟ ਹੋ ਜਾਂਦਾ ਹੈ। ਪਵਨ ਕੰਮ ਤੋਂ ਹੈਪੀ ਦੀ ਛੁੱਟੀ ਕਰ ਦਿੰਦਾ ਆ ਤੇ ਕਿਸੇ ਹੋਰ ਡਰਾਈਵਰ ਦਾ ਇੰਤਜ਼ਾਮ ਕਰ ਲੈਂਦਾ ਹੈ। ਪਵਨ ਦੇ ਘਰ ਤੋਂ ਨਿਕਲਦੇ ਹੀ ਹੈਪੀ ਉਹਨਾਂ ਦੇ ਘਰ ਚਲਿਆ ਜਾਂਦਾ ਹੈ।
ਹੈਪੀ ਨੂੰ ਦੇਖ ਕੇ ਪਿੰਕੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ ਤੇ ਉਹ ਉਹਨੂੰ ਕਹਿੰਦੀ ਹੈ ਕਿ ਮੈਂ 2 ਦਿਨਾਂ ਤੋਂ ਤੇਰੀ ਉਡੀਕ ਕਰ ਰਹੀ ਹਾਂ, ਤੂੰ ਕਿਉਂ ਨਹੀਂ ਆਇਆ? ਹੈਪੀ ਕਹਿੰਦਾ ਹੈ ਕਿ ਸ਼ਾਇਦ ਪਵਨ ਨੂੰ ਆਪਣੇ ਦੋਨਾਂ ਬਾਰੇ ਪਤਾ ਲੱਗ ਗਿਆ ਹੈ, ਇਸ ਕਰਕੇ ਉਹਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਉਸ ਸਾਰਾ ਦਿਨ ਹੈਪੀ ਇਹਨਾਂ ਦੇ ਘਰ ਦੇ ਵਿੱਚ ਰਹਿੰਦਾ, ਇਹ ਕਮਰੇ ਦੇ ਵਿੱਚ ਬੰਦ ਰਹਿੰਦੇ ਨੇ ਤੇ ਪਿਛਲੇ 2 ਦਿਨਾਂ ਦੀ ਜਿਹੜੀ ਕਸਰ ਹੁੰਦੀ ਹੈ ਇਹ ਪੂਰੀ ਕਰਦੇ ਨੇ। ਸਗੋਂ ਪਿੰਕੀ ਹੈਪੀ ਨੂੰ ਕਹਿੰਦੀ ਹੈ ਕਿ ਚੰਗਾ ਹੋਇਆ ਉਹਨੇ ਤੈਨੂੰ ਕੰਮ ਤੋਂ ਹਟਾਤਾ, ਹੁਣ ਆਪਾਂ ਜ਼ਿਆਦਾ ਦੇਰ ਮਿਲ ਸਕਿਆ ਕਰਾਂਗੇ। ਪਿੰਕੀ ਆਪਣੇ ਘਰ ਦੇ ਨੇੜੇ ਹੀ ਹੈਪੀ ਨੂੰ ਕਿਰਾਏ ਦੇ ਉੱਤੇ ਇੱਕ ਕਮਰਾ ਲੈ ਦਿੰਦੀ ਹੈ ਤੇ ਉਹਨੂੰ ਕਹਿ ਦਿੰਦੀ ਹੈ ਕਿ ਮੈਂ ਮਹੀਨੇ ਦਾ ਤੈਨੂੰ 20,000 ਰੁਪਇਆ ਦਿਆ ਕਰੂੰ। ਹੁਣ ਇਹ ਹੈਪੀ ਤੇ ਪਿੰਕੀ ਬਿਨਾਂ ਕਿਸੇ ਟੈਨਸ਼ਨ, ਬਿਨਾਂ ਕਿਸੇ ਡਰੋਂ ਰੋਜ਼ ਮਿਲਦੇ ਸੀ। ਦੂਜੇ ਪਾਸੇ ਜੋ ਪਵਨ ਸੀ, ਉਹਨੂੰ ਇਹ ਲੱਗ ਰਿਹਾ ਸੀ ਕਿ ਉਹਨੇ ਬੜੇ ਹੀ ਵਧੀਆ ਤਰੀਕੇ ਨਾਲ ਇਹ ਮਾਮਲਾ ਹੱਲ ਕਰ ਲਿਆ ਆ, ਹੁਣ ਉਹਦੀ ਪਤਨੀ ਪਿੰਕੀ ਤੇ ਹੈਪੀ ਨਹੀਂ ਮਿਲ ਸਕਣਗੇ। ਕਈ ਮਹੀਨੇ ਹੈਪੀ ਤੇ ਪਿੰਕੀ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਰਹਿੰਦਾ, ਪਰ ਇੱਕ ਦਿਨ ਪਵਨ ਨੂੰ ਪਤਾ ਲੱਗ ਜਾਂਦਾ ਆ ਕਿ ਉਹਨਾਂ ਦੇ ਘਰ ਦੇ ਵਿੱਚ ਹੈਪੀ ਫੇਰ ਆਉਂਦਾ ਆ। ਤਾਂ ਹੁਣ ਇਸ ਦਿਨ ਪਵਨ ਆਪਣੀ ਪਤਨੀ ਪਿੰਕੀ ਦੇ ਨਾਲ ਕਾਫੀ ਲੜਾਈ ਝਗੜਾ ਕਰਦਾ ਤੇ ਉਹ ਉਹਨੂੰ ਕਹਿੰਦਾ ਆ ਕਿ ਤੇਰੀ ਉਮਰ 42 ਸਾਲ ਦੀ ਹੋ ਚੁੱਕੀ ਹੈ, ਤੂੰ ਬੱਚਿਆਂ ਦੀ ਮਾਂ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਪਰ ਪਿੰਕੀ ਕਹਿੰਦੀ ਹੈ ਕਿ ਮੈਂ ਹੈਪੀ ਤੋਂ ਬਿਨਾਂ ਨਹੀਂ ਰਹਿ ਸਕਦੀ। ਉਸ ਦਿਨ ਇਹਨਾਂ ਦੇ ਘਰ ਦੇ ਵਿੱਚ ਕਾਫੀ ਕਲੇਸ਼ ਹੁੰਦਾ ਹੈ। ਹੁਣ ਦਿਨ ਆ ਜਾਂਦਾ ਆ 23 ਦਸੰਬਰ 2009 ਦਾ। ਇਸ ਦਿਨ ਪਿੰਕੀ ਆਪਣੇ ਦੋਨੇ ਬੱਚਿਆਂ ਨੂੰ ਆਪਣੇ ਨਾਲ ਲੈਂਦੀ ਹੈ ਤੇ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਚਲੇ ਜਾਂਦੀ ਹੈ। ਹੁਣ ਦਿਨ ਚੜ ਜਾਂਦਾ, 24 ਦਸੰਬਰ ਆ ਜਾਂਦੀ ਹੈ ਤਾਂ ਸਵੇਰੇ ਸਵੇਰੇ ਪਿੰਕੀ ਨੂੰ ਇਹਦੇ ਦਿਓਰ ਰਾਜਕੁਮਾਰ ਦਾ ਫੋਨ ਆਉਂਦਾ। ਉਹ ਕਹਿੰਦਾ ਆ ਕਿ ਕੱਲ ਦਾ ਪਵਨ ਗਾਇਬ ਹੈ, ਉਹ ਕਿਤੇ ਮਿਲ ਨਹੀਂ ਰਿਹਾ। ਤਾਂ ਤੁਰੰਤ ਹੀ ਪਿੰਕੀ ਆਪਣੇ ਘਰ ਦੇ ਵਿੱਚ ਫੋਨ ਲਾਉਂਦੀ ਹੈ, ਘਰੇ ਉਹਨਾਂ ਦਾ ਨੌਕਰ ਫੋਨ ਚੱਕਦਾ ਆ ਤੇ ਉਹ ਦੱਸਦਾ ਆ ਕਿ ਕੱਲ ਰਾਤ ਨੂੰ ਸਾਹਿਬ ਜਦੋਂ ਘਰ ਆਏ ਤਾਂ ਉਹਨਾਂ ਦੇ ਨਾਲ ਉਹਦੇ ਦੋ ਦੋਸਤ ਵੀ ਸੀ। ਘਰ ਬੈਠ ਕੇ ਉਹਨਾਂ ਨੇ ਡਰਿੰਕ ਕੀਤੀ ਤੇ ਚਿਕਨ ਖਾਦਾ। ਉਸ ਤੋਂ ਬਾਅਦ ਪਤਾ ਨਹੀਂ ਉਹ ਕਿੱਥੇ ਚਲੇ ਗਏ, ਹੁਣ ਤੱਕ ਵਾਪਸ ਨਹੀਂ ਆਏ। ਹੁਣ 25 ਦਸੰਬਰ ਨੂੰ ਪਿੰਕੀ ਆਪਣੇ ਘਰ ਆਉਂਦੀ ਹੈ ਤੇ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਦਰਜ ਕਰਾਉਂਦੀ ਹੈ। ਪੁਲਿਸ ਵਾਲਿਆਂ ਨੂੰ ਆਪਣੀ ਛਾਣਬੀਣ ਦੇ ਵਿੱਚ ਪਹਿਲਾਂ ਹੀ ਪਤਾ ਲੱਗ ਜਾਂਦਾ ਆ ਕਿ ਪਿੰਕੀ ਤੇ ਹੈਪੀ ਦੇ ਵਿੱਚ ਨਜਾਇਜ਼ ਸੰਬੰਧ ਚੱਲ ਰਹੇ ਨੇ। ਪੁਲਿਸ ਵਾਲਿਆਂ ਨੂੰ ਇਹਨਾਂ ਦੋਨਾਂ ਦੇ ਉੱਤੇ ਹੀ ਸ਼ੱਕ ਹੁੰਦਾ ਹੈ। ਪੁਲਿਸ ਵਾਲੇ ਜਦੋਂ ਇਹਨਾਂ ਦੋਨਾਂ ਨੂੰ ਪੁੱਛਗਿੱਛ ਕਰਨ ਦੇ ਲਈ ਥਾਣੇ ਬੁਲਾਉਂਦੇ ਨੇ ਤਾਂ ਇਹ ਕਿਤੇ ਗਾਇਬ ਹੋ ਜਾਂਦੇ ਨੇ। ਕੁਝ ਦਿਨ ਇਹ ਪੁਲਿਸ ਤੋਂ ਲੁਕਦੇ ਲੁਕਾਉਂਦੇ ਫਿਰਦੇ ਨੇ, ਪਰ 29 ਦਸੰਬਰ ਨੂੰ ਇਹ ਆਪਣੇ ਆਪ ਸਰੈਂਡਰ ਕਰ ਦਿੰਦੇ ਨੇ। ਪੁਲਿਸ ਸਾਹਮਣੇ ਇਹ ਆਪ ਹੀ ਮੰਨ ਜਾਂਦੇ ਨੇ ਕਿ ਇਹਨਾਂ ਦੋਨਾਂ ਜਣਿਆਂ ਨੇ ਮਿਲ ਕੇ ਹੀ ਪਵਨ ਨੂੰ ਖਤਮ ਕੀਤਾ ਆ, ਕਿਉਂਕਿ ਪਿੰਕੀ ਨੂੰ ਹੈਪੀ ਤੋਂ ਸਰੀਰਕ ਸੁੱਖ ਚਾਹੀਦਾ ਸੀ, ਪਰ ਜੋ ਹੈਪੀ ਸੀ ਉਹਦੀ ਨਜ਼ਰ ਪਿੰਕੀ ਦੇ ਕਰੋੜਾਂ ਦੀ ਪ੍ਰਾਪਰਟੀ ਦੇ ਉੱਤੇ ਸੀ। ਇਹ ਦੱਸਦੇ ਨੇ ਕਿ ਜਦੋਂ ਪਵਨ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਆ ਤਾਂ ਫਿਰ ਉਸ ਤੋਂ ਬਾਅਦ ਇਹ ਦੋਨੇ ਜਣੇ ਮਿਲ ਕੇ ਪਵਨ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾਉਣ ਦਾ ਪਲਾਨ ਬਣਾਉਂਦੇ ਨੇ। ਹੁਣ ਕਤਲ ਕਰਨਾ ਇਕੱਲੇ ਹੈਪੀ ਦੇ ਵੱਸ ਦਾ ਕੰਮ ਨਹੀਂ ਸੀ, ਤਾਂ ਇਸ ਕਰਕੇ ਉਹਨੇ ਆਪਣੇ ਇੱਕ ਦੋਸਤ ਗੌਰਵ ਨੂੰ ਨਾਲ ਲਿਆ ਤੇ ਉਹਨੂੰ ਆਪਣੇ ਪਲਾਨ ਦੇ ਵਿੱਚ ਸ਼ਾਮਿਲ ਕਰ ਲਿਆ ਤੇ ਉਹਨੂੰ 2 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ। ਪਲਾਨ ਦੇ ਮੁਤਾਬਿਕ 23 ਦਸੰਬਰ ਨੂੰ ਪਿੰਕੀ ਆਪਣੇ ਬੱਚਿਆਂ ਨੂੰ ਨਾਲ ਲੈਂਦੀ ਹੈ ਤੇ ਮਾਤਾ ਦੇ ਦਰਸ਼ਨ ਕਰਨ ਦੇ ਲਈ ਚਲੀ ਜਾਂਦੀ ਹੈ। ਜਿਵੇਂ ਹੀ ਪਿੰਕੀ ਘਰ ਤੋਂ ਨਿਕਲਦੀ ਹੈ, ਇਹ ਦੋਨੇ ਜਣੇ ਘਰ ਦੇ ਵਿੱਚ ਵੜਦੇ ਨੇ ਤੇ ਚਾਕੂਆਂ ਦੇ ਨਾਲ ਪਵਨ ਦਾ ਕਤਲ ਕਰ ਦਿੰਦੇ ਨੇ।
ਉਸ ਤੋਂ ਬਾਅਦ ਇਹ ਬਾਡੀ ਨੂੰ ਚੱਕਦੇ ਨੇ ਤੇ ਕਿਸੇ ਸੁੰਨਸਾਨ ਜਗ੍ਹਾ ਦੇ ਉੱਤੇ ਜਾ ਕੇ ਸਿੱਟ ਦਿੰਦੇ ਨੇ। ਪੁਲਿਸ ਵਾਲੇ ਇਹਨਾਂ ਦੇ ਬਿਆਨ ਲੈਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਉੱਥੇ ਜਾ ਕੇ ਬਾਡੀ ਨੂੰ ਵੀ ਰਿਕਵਰ ਕਰ ਲਿਆ ਜਾਂਦਾ ਹੈ। ਇਸ ਤਰ੍ਹਾਂ ਇੱਕ ਹੱਸਦਾ ਵਸਦਾ ਘਰ ਇੱਕ ਜਨਾਨੀ ਦੀ ਹਵਸ ਕਰਕੇ ਬਰਬਾਦ ਹੋ ਗਿਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।